ਤੇ ਜੋ ਅੱਜ ਮੁਜ਼ਾਹਰਾ, ਅਰਥੀ ਫੂਕ ਮੁਜ਼ਾਹਰਾ ਕੀਤਾ ਵਾ, ਇਹ ਪਿਛਲੇ ਦਿਨਾਂ ਦੇ ਵਿੱਚ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜੋ ਦੇਸ਼ ਦੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ, ਉਹ ਪਰਮ ਪੂਜਨੀਯ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਦੇਸ਼ ਦੇ ਸੰਵਿਧਾਨ ਨਿਰਮਾਤਾ, ਉਹਨਾਂ ਦੇ ਪ੍ਰਤੀ ਜਿਹੜਾ ਉਹਨਾਂ ਦੇ ਨਾਮ ਦਾ ਉਚਾਰਨ ਕੀਤਾ ਬਾਬਾ ਸਾਹਿਬ ਦਾ, ਤਾਂ ਬੜੇ ਅਪਸ਼ਬਦਾਂ ਦੇ ਨਾਲ ਕੀਤਾ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ। ਮੁਬਾਰਕਾਂ ਹੋਣ। ਪਿਛਲੇ ਹਜ਼ਾਰਾਂ ਸਾਲਾਂ ਤੋਂ ਜਿਹੜੇ ਜਿਹੜੇ ਉਹਨਾਂ ਨੇ ਰੱਬ ਬਣਾਏ ਨੇ, ਲਗਾਤਾਰ ਅਸੀਂ ਉਹਨਾਂ ਦੀ ਪੂਜਾ ਕਰਦੇ ਆਏ ਆ, ਪਰ ਸਾਨੂੰ ਕੱਖ ਨਹੀਂ ਮਿਲਿਆ, ਨੁਕਸਾਨ ਹੀ ਹੋਇਆ ਵਾ। ਜਦੋਂ ਤੋਂ ਇਸ ਦੁਨੀਆ ਦੇ ਵਿੱਚ ਪਰਮ ਪੂਜਨੀਯ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਨੇ ਜਨਮ ਲਿੱਤਾ ਵਾ ਤੇ ਉਹਨਾਂ ਨੇ ਪੜ੍ਹ ਕੇ ਆਪਣੇ ਭਾਰਤ ਦੇਸ਼ ਦਾ ਸੰਵਿਧਾਨ ਲਿਖਿਆ ਵਾ, ਜਦੋਂ ਸਾਨੂੰ ਆਜ਼ਾਦੀ ਮਿਲੀ ਹੈ। ਜੇ ਅੱਜ ਮੇਰੇ ਤਨ ਤੇ ਮਰ ਜਾਣਾ ਚਾਹੀਦਾਗਾ। ਰਹੀ ਮਾਫੀ ਮੰਗਣ ਦੀ।
ਅੱਜ ਆਪ ਜੀ ਨੂੰ ਇਹ ਦੱਸਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਪਹਿਲਾਂ ਮਾਸਟਰ ਜੀ ਨੇ ਦੱਸਿਆ ਸੀ ਜਾਂ ਬਾਕੀ ਸਾਥੀਆਂ ਨੇ ਦੱਸਿਆ ਕਿ ਪੂਰੇ ਪੰਜਾਬ ਦੇ ਸਫਾਈ ਕਰਮੀ ਅੱਜ ਸੜਕਾਂ ਤੇ ਨੇ, ਇੱਕ ਦਿਨ ਦੀ ਸਟ੍ਰਾਈਕ ਤੇ ਸੀ। ਇਸ ਦਾ ਕਾਰਨ ਇਹ ਸੀ ਕਿ ਜੋ ਅਮਿਤ ਸ਼ਾਹ ਨੇ 17 ਦਸੰਬਰ ਨੂੰ ਰਾਜ ਸਭਾ ਦੇ ਵਿੱਚ ਮਾਨਯੋਗ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀਆਂ ਬਾਰੇ ਇੱਕ ਉਹਨਾਂ ਦੇ ਮਨ ਦੇ ਵਿੱਚ ਜੋ ਕੜਵਾਹਟ ਸੀ, ਉਹ ਉਹਨਾਂ ਨੇ ਬਾਹਰ ਕੱਢੀ, ਜਿਸ ਦੇ ਰੋਸ ਵਜੋਂ ਅੱਜ ਸਮੁੱਚਾ ਜਿਹੜਾ ਐਸਸੀ ਐਸਟੀ ਸਮਾਜ ਆ, ਉਹ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਆ ਭਗਵਾਨ ਦੀ ਤੂੰ ਗੱਲ ਕਰਦਾ, ਜਿਨ੍ਹਾਂ ਭਗਵਾਨਾਂ ਬਾਰੇ ਤੂੰ ਗੱਲ ਕਰਦਾ, ਤੇਰੇ ਭਗਵਾਨ ਤਾਂ ਬਾਬਾ ਸਾਹਿਬ ਤੋਂ ਪਹਿਲਾਂ ਵੀ ਸੀਗੇ, ਪਰ ਇਹਨਾਂ ਲੋਕਾਂ ਦੀ ਜ਼ਿੰਦਗੀ ਉਦੋਂ ਨਹੀਂ ਬਦਲੀ। ਤੇ ਬਾਬਾ ਸਾਹਿਬ ਨੇ ਜਦੋਂ ਇਹਨਾਂ ਭਗਵਾਨਾਂ ਦੇ, ਇਹਨਾਂ ਦੇਵੀਆਂ ਦੇ ਆਪਰੇਸ਼ਨ ਕਰਤੇ 26 ਜਨਵਰੀ 1950 ਨੂੰ, ਤੇ ਉਸ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਜੋ ਵੀ ਸਾਡੇ ਦੇਸ਼ ਦਾ ਰਾਜਾ, ਉਹ ਲੋਕਾਂ ਦੇ ਮਤ ਪੇਟੀਆਂ ਦੇ ਵਿੱਚੋਂ ਨਿਕਲਣ ਲੱਗ ਗਿਆ।
ਭਗਵਾਨ, ਸਾਡੇ ਦੇਵਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਜੋ ਸ਼ਬਦ, ਨਿੰਦਣਯੋਗ ਸ਼ਬਦ, ਜਿਨ੍ਹਾਂ ਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ, ਬੋਲੇ ਗਏ ਨੇ। ਅੱਜ ਇਸ ਵਿਸ਼ੇ ਦੇ ਉੱਪਰ ਹੀ ਸਾਰੇ ਭੈਣ ਭਰਾ ਆਪਾਂ ਇੱਥੇ ਇਕੱਠੇ ਹੋਏ ਹਾਂ ਅਤੇ ਇਹ ਪੂਰੇ ਭਾਰਤ ਦੇਸ਼ ਦੇ ਵਿੱਚ ਹੀ ਇਹ ਰੋਸ ਪ੍ਰਦਰਸ਼ਨ ਹੋ ਰਿਹਾ ਹੈ। ਇਸ ਰਾਜਨੀਤਿਕ ਆਗੂ ਗ੍ਰਹਿ ਮੰਤਰੀ ਅਮਿਤ ਸ਼ਾਹ ਕਰਕੇ ਇਹ ਇਕੱਠ ਅਤੇ ਇਹ ਹੜਤਾਲ ਅਤੇ ਰੋਸ ਮਾਰਚ ਕੀਤੇ ਜਾ ਰਹੇ ਨੇ। ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ ਜੀ ਇੱਥੇ ਪਹੁੰਚਣ ਤੇ। ਸਾਡੇ ਪ੍ਰਧਾਨ ਜੀ ਪਹੁੰਚੇ ਨੇ ਜੀ, ਐਕਸ ਸਾਬਕਾ ਨਗਰ ਕੌਂਸਲ ਦਾ ਮਾਸਟਰ Lachhman ji sahota ਜੀਆਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਭਾਰਤੀ ਸੰਵਿਧਾਨ ਚੇਤਨਾ ਮੰਚ ਵੱਲੋਂ ਇਹਨਾਂ ਦਾ ਪਹੁੰਚਣ ਤੇ ਜੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਆਪਣੇ ਵਿੱਚ ਪਹੁੰਚ ਕੇ ਜੀ ਇਹ ਆਪਣੇ ਦੋ ਵਿਚਾਰ ਆਪਣੇ ਨਾਲ ਸਾਂਝੇ ਕਰਨਗੇ, ਕੁਝ ਗੱਲਾਂ ਆਪਣੇ ਬਾਬਾ ਸਾਹਿਬ ਬਾਰੇ ਅਤੇ ਕੁਝ ਤਾਂ ਜ਼ਰੂਰ ਗੌਰ ਦਿਓ ਜੀ। ਬਹੁਤ ਬਹੁਤ ਧੰਨਵਾਦ। ਆ ਮਾਸਟਰ ਜੀ ਤੁਹਾਡੇ ਨਾਲ ਦੋ ਵਿਚਾਰ ਸਾਂਝੇ ਕਰਨ।
ਸਤਿਕਾਰਯੋਗ ਸਫਾਈ ਸੇਵਕ ਯੂਨੀਅਨ ਅਤੇ ਮਿਊਨਿਸਪਲ ਵਰਕਰਜ਼ ਯੂਨੀਅਨ ਨਗਰ ਕੌਂਸਲ ਤਪਾ ਮੰਡੀ ਦੇ ਸਾਰੇ ਹੀ ਸੰਘਰਸ਼ੀ ਦੋਸਤੋ, ਵੀਰੋ, ਮਾਤਾਓ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਆਪ ਜੀ ਦਾ। ਸਾਡੇ ਜਿਹੜੇ ਸਫਾਈ ਕਰਮੀ ਪ੍ਰਧਾਨ ਸਰਦਾਰ ਸ੍ਰੀ ਭੋਲੂ ਜੀ, ਸਿਕੰਦਰ ਕੁਮਾਰ ਜੀ, ਰਵੀ ਜੀ, ਸ਼ਮੀ, ਵਿਜੇ, ਹੋਰ ਸਾਰੇ ਤਮਾਮ ਸਾਥੀ, ਮਾਤਾਵਾਂ, ਭੈਣਾਂ ਬੈਠੀਆਂ ਨੇ, ਤੁਹਾਡਾ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਆਪਣੇ ਹੱਕਾਂ ਪ੍ਰਤੀ ਅੱਤ ਦੀ ਮਸ਼ੱਕਤ ਕਰਦੇ ਹੋਏ ਵੀ ਐਨੇ ਸੁਚੇਤ ਹੋ। ਬੇਸ਼ੱਕ ਤੁਹਾਡਾ ਕੰਮ ਬਹੁਤ ਸਖਤ ਹੈ ਔਰ ਸਾਰਾ ਦਿਨ ਤੁਸੀਂ ਖੱਪਦੇ ਹੋ, ਪਰ ਜਦੋਂ ਵੀ ਕੋਈ ਤੁਹਾਡੇ ਹੱਕਾਂ ਤੇ, ਤੁਹਾਡੇ ਬਾਰੇ, ਤੁਹਾਡੇ ਕੌਮ ਦੇ ਰਹਿਬਰਾਂ ਬਾਰੇ ਕੋਈ ਵੀ ਕਿੱਡੀ ਵੀ ਤਾਕਤ ਕੋਈ ਸਾਡੇ ਪ੍ਰਤੀ ਆਵਾਜ਼ ਉੱਠਦੀ ਹੈ, ਤਾਂ ਤੁਸੀਂ ਸਭ ਤੋਂ ਪਹਿਲਾਂ ਉਹਨਾਂ ਤਾਕਤਾਂ ਦਾ ਮੂੰਹ ਮੋੜਨ ਲਈ ਮੈਦਾਨ 'ਚ ਆਉਂਦੇ ਹੋ। ਬੇਸ਼ੱਕ ਸਾਡੇ ਵਰਗੇ, ਮੈਂ ਵੀ ਉਹਨਾਂ 'ਚ ਹੀ ਹਾਂ, ਮੁਲਾਜ਼ਮ ਲੱਗ ਕੇ ਚੰਗੀਆਂ ਚੰਗੀਆਂ ਤਨਖਾਹਾਂ ਲੈ ਕੇ, ਹੋਰ ਬਹੁਤ ਵਧੀਆ ਸੁੱਖ ਸੁਵਿਧਾ ਦਾ ਜੀਵਨ ਜਿਉਂ ਕੇ, ਬਾਬਾ ਸਾਹਿਬ ਦਾ ਦਿੱਤਾ ਹੋਇਆ ਖਾ ਕੇ, ਔਰ ਖਾ ਖਾ ਕੇ ਵੀ ਬੈਠ ਗਏ ਤੇ ਖਾ ਵੀ ਰਹੇ ਨੇ, ਪਰ ਸਮੁੱਚੇ ਐਸਸੀ ਐਸਟੀ ਮੂਲ ਨਿਵਾਸੀ ਲੋਕਾਂ ਦੇ ਹੱਕਾਂ ਪ੍ਰਤੀ ਜਿਹੋ ਜਿਹਾ ਰੋਲ ਨਿਭਾਉਣਾ ਚਾਹੀਦਾ, ਉਹ ਨਹੀਂ ਨਿਭਾਉਂਦੇ। ਪਰ ਤੁਸੀਂ ਉਹ ਰੋਲ ਨਿਭਾਉਂਦੇ ਹੋ, ਤੁਸੀਂ ਆਪਣੇ ਰਹਿਬਰਾਂ ਨੂੰ ਯਾਦ ਰੱਖਦੇ ਹੋ, ਕਿਉਂਕਿ ਜਿਹੜੇ ਲੋਕ ਆਪਦਾ ਇਤਿਹਾਸ ਭੁੱਲ ਜਾਂਦੇ ਨੇ, ਸਾਡੇ ਪੰਜਾਬੀ ਦੇ ਮਹਾਨ ਸ਼ਾਇਰ ਉੱਘੇ ਕਵੀਸ਼ਰ ਕਰਨੈਲ ਪਾਰਸੀਆ ਨੇ ਲਿਖਿਆ ਕਿ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਂਦੀ, ਉਹ ਖਰਗਲ ਵਾਂਗ ਹੋ ਮਿਟ ਜਾਂਦੀ। ਤੁਸੀਂ ਆਪਣੇ ਇਤਿਹਾਸ ਨੂੰ ਯਾਦ ਰੱਖਦੇ ਹੋ, ਆਪਣੇ ਰਹਿਬਰਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਹਮੇਸ਼ਾ ਆਪਣੇ ਦਿਲ 'ਚ ਰੱਖਦੇ ਹੋ, ਤੇ ਜਦੋਂ ਵੀ ਉਹਨਾਂ ਰਹਿਬਰਾਂ ਦੇ ਖਿਲਾਫ ਕੋਈ ਵੀ ਆਵਾਜ਼ ਉੱਠਦੀ ਆ ਜਾਂ ਤੁਹਾਡੇ ਹੱਕਾਂ ਤੇ ਡਾਕੇ ਮਾਰਨ ਦੀ ਕੋਈ ਯੋਜਨਾ ਬਣਦੀ ਆ, ਤੁਸੀਂ ਤੱਤ ਫੱਟ ਮੈਦਾਨ 'ਚ ਆ ਜਾਂਦੇ ਹੋ। ਤੁਹਾਡੇ ਅੱਗੇ ਫਿਰ ਸਾਡਾ ਸੀਸ ਝੁਕਦਾ ਕਿ ਮੈਨੂੰ ਇੱਥੇ ਲਗਾਤਾਰ ਮੈਂ ਇਸ ਨਗਰ ਕੌਂਸਲ ਦੇ ਵਿੱਚ ਸਭ ਤੋਂ ਪਹਿਲਾਂ 5 ਮਈ 2007 ਦੇ ਵਿੱਚ ਇੱਥੋਂ ਹੀ ਬਤੌਰ ਅਧਿਆਪਕ ਆਪਣੀ ਜ਼ਿੰਦਗੀ ਦਾ ਜਿਹੜਾ ਹੈ ਸਫ਼ਰ ਆ ਜਿਹੜਾ, ਜੋ ਬਾਬਾ ਸਾਹਿਬ ਨੇ ਦਿੱਤਾ ਸਾਨੂੰ, ਉਹ ਐਸੇ ਨਗਰ ਕੌਂਸਲ ਦੇ ਦਫ਼ਤਰ ਤੋਂ ਸ਼ੁਰੂ ਕੀਤਾ ਤੇ ਅੱਜ 17 ਸਾਲ ਹੋ ਗਏ ਸਰਕਾਰੀ ਨੌਕਰੀ ਚ ਆਇਆਂ ਨੂੰ, ਔਰ ਇੱਕ ਵੀ ਦਿਨ ਬਾਬਾ ਸਾਹਿਬ ਦੇ ਅਹਿਸਾਨਾਂ ਦੇ ਥੱਲੇ ਜਿਹੜਾ ਸੁਖਮਈ ਆਨੰਦਮਈ ਜੀਵਨ ਮਾਣ ਰਹੇ ਆ, ਉਹਨੂੰ ਪੇ ਕਰ ਰਹੇ ਹਾਂ। ਆਪ ਸਭ ਭਲੀ ਭਾਂਤ ਜਾਣੋ, ਮੈਂ ਉਹਨਾਂ ਸਾਰੇ ਲੋਕਾਂ ਕੋਲੇ ਨਹੀਂ ਜਾਂਦਾ ਜਿਹੜੇ ਚੰਗੀਆਂ ਤਨਖਾਹਾਂ ਲੈਂਦੇ ਨੇ, ਚੰਗੇ ਸਾਫ਼ ਸੁਥਰੇ ਵਧੀਆ ਕੋਠੀਆਂ 'ਚ ਰਹਿੰਦੇ ਨੇ, ਕਿਉਂਕਿ ਜਦੋਂ ਉਹਨਾਂ ਨੂੰ ਸੰਘਰਸ਼ ਕਰਨ ਦੇ ਲਈ ਕਹਿੰਦੇ ਆ ਤਾਂ ਉਹਨਾਂ ਨੂੰ ਸੰਘਰਸ਼ਾਂ ਤੋਂ ਡਰ ਲੱਗਦਾ। ਉਹ ਕਹਿੰਦੇ, "ਮਾਸਟਰ ਜੀ ਛੱਡੋ, ਤੁਸੀਂ ਕੀ ਲੈਣਾ, ਰੱਬ ਰੱਬ ਕਰੋ, ਰੱਬ ਦਾ ਨਾਮ ਲਓ, ਹੁਣ ਤੁਹਾਨੂੰ ਬਹੁਤ ਕੁਝ ਦੇਤਾ।" ਸਾਡਾ ਫਰਜ਼ ਆ, ਅਸੀਂ ਬਾਬਾ ਸਾਹਿਬ ਦਾ ਉਹ ਦਿੱਤਾ ਹੋਇਆ ਜਿਹੜਾ ਸਾਨੂੰ ਕੰਮ ਹੈ, ਦੇਖੋ ਉਹਨਾਂ ਨੇ ਸਾਨੂੰ ਜਦੋਂ ਸਾਡੇ ਹੱਕਾਂ ਦੇ ਲਈ ਉਹ ਸੰਵਿਧਾਨ ਦੇ ਵਿੱਚ ਵਿਵਸਥਾਵਾਂ ਕਰਕੇ ਗਏ ਸੀ, ਤਾਂ ਨਾਲ ਸਾਡੀ ਇੱਕ ਡਿਊਟੀ ਲਾ ਕੇ ਗਏ ਸੀ ਕਿ ਪੇ ਬੈਕ ਦਾ ਸੁਸਾਇਟੀ, ਅਸੀਂ ਆਪਣੀ ਕੌਮ ਦੇ ਲੋਕਾਂ ਨੂੰ ਵਾਪਸ ਹੱਕ ਅਦਾ ਕਰਨਾ। ਅਸੀਂ ਉਹਨਾਂ ਨੂੰ ਵੀ ਗਰੀਬੀ ਦੇ ਵਿੱਚੋਂ, ਜਹਾਲਤ ਦੇ ਵਿੱਚੋਂ, ਮਾੜੀ ਮਾਨਸਿਕਤਾ ਦੇ ਚੁੰਗਲ ਦੇ ਵਿੱਚੋਂ ਕੱਢ ਕੇ ਖੁਸ਼ਹਾਲ ਜ਼ਿੰਦਗੀ ਵੱਲ ਲੈ ਕੇ ਆਉਣਾ। ਇਹ ਸਾਡਾ ਫਰਜ਼ ਹੈ। ਤੇ ਮੈਂ ਫੇਰ ਵਾਰ-ਵਾਰ ਉਹੀ ਗੱਲ ਰਿਪੀਟ ਕਰ ਰਿਹਾ ਕਿ ਤੁਸੀਂ ਸਾਡੇ ਭਰਾ ਜਿਹੜੇ ਹਰ ਵਕਤ ਦਿਨ ਚੜ੍ਹਦੇ ਨੂੰ ਜਦੋਂ ਲੋਕ ਮੰਦਰਾਂ ਗੁਰਦੁਆਰਿਆਂ 'ਚ ਮੱਥਾ ਟੇਕਦੇ ਫਿਰਦੇ ਹੁੰਦੇ ਨੇ, ਜਦੋਂ ਮੇਰੇ ਵਰਗੇ ਹੋਰ ਬਹੁਤ ਸਾਰੇ ਦਫ਼ਤਰਾਂ 'ਚ ਜਾਣ ਦੇ ਲਈ ਨਹਾ ਧੋ ਕੇ, ਸੈਂਟ ਛਿੜਕ ਕੇ, ਖਾਣਾ ਖਾ ਕੇ, ਪਰੌਂਠੇ ਛਕ ਕੇ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਸਕੂਲਾਂ ਕਾਲਜਾਂ ਛੱਡਣ ਤੇ ਬਾਅਦ ਆਪਦੀਆਂ ਡਿਊਟੀਆਂ ਤੇ ਜਾਂਦੇ ਆ, ਤੁਸੀਂ ਉਦੋਂ ਆਹ ਸ਼ਹਿਰ ਦੀ ਸਫਾਈ ਕਰਦੇ ਫਿਰਦੇ ਹੋ। ਤੁਸੀਂ ਉਹ ਲੋਕਾਂ ਦੇ ਘਰਾਂ ਦੇ ਵਿੱਚੋਂ ਗੰਦਗੀ ਬਾਹਰ ਕੱਢ ਕੇ ਸਾਰੇ ਸ਼ਹਿਰ ਨੂੰ ਸਾਫ਼ ਕਰਦੇ ਫਿਰਦੇ ਹੁੰਦੇ ਹੋ। ਪਰ ਤੁਸੀਂ ਫੇਰ ਵੀ ਇੰਨੇ ਸਖਤ ਕੰਮ ਕਰਨ ਦੇ ਬਾਵਜੂਦ ਵੀ ਤੁਸੀਂ ਆਪਣੇ ਰਹਿਬਰਾਂ ਨੂੰ ਯਾਦ ਰੱਖਦੇ ਹੋ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਹਮੇਸ਼ਾ ਆਪਣੇ ਦਿਲਾਂ ਦੇ ਵਿੱਚ ਸਮਾ ਕੇ ਰੱਖਦੇ ਹੋ। ਅੱਜ ਤੁਸੀਂ ਫੇਰ ਉਹ ਹੱਕ ਅਦਾ ਕੀਤਾ ਹੈ ਔਰ ਅਸੀਂ ਵੀ ਕਰ ਰਹੇ ਹਾਂ। ਬਰਨਾਲੇ ਦੀ ਧਰਤੀ ਦੇ ਸਫਾਈ ਕਰਮਚਾਰੀ, ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਨਾਂ ਲਿਖਿਆ ਜਾਊਗਾ ਕਿ ਜਦੋਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੰਜਾਬ ਦੇ ਵਿੱਚ ਬਰਨਾਲਾ ਜ਼ਿਲ੍ਹੇ ਦੇ ਸਫਾਈ ਕਰਮਚਾਰੀਆਂ ਨੇ ਇਹ ਤਹੱਈਆ ਕੀਤਾ ਕਿ ਉਸ ਕੇਂਦਰ ਦੇ ਹੰਕਾਰੇ ਹੋਏ ਲੀਡਰ ਨੂੰ ਅਸੀਂ, ਉਹਦਾ ਰੱਥ ਅਸੀਂ ਰੋਕਾਂਗੇ। ਉਸ ਹੰਕਾਰੇ ਹੋਏ ਅਮਿਤ ਸ਼ਾਹ ਦਾ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ ਕਿ ਅਮਿਤ ਸ਼ਾਹ, ਬੇਸ਼ੱਕ ਤੂੰ ਭਾਰਤ ਦੀ ਹਕੂਮਤ ਦੇ ਵਿੱਚ ਸਭ ਤੋਂ ਉੱਚ ਅਹੁਦੇ ਤੇ ਬੈਠਾ, ਬੇਸ਼ੱਕ ਤੇਰੇ ਕੋਲ ਤਮਾਮ ਦੇਸ਼ ਦੀਆਂ ਏਜੰਸੀਆਂ ਨੇ, ਪਰ ਤੂੰ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਨੂੰ, ਰਮਦਾਸੀਏ ਭਾਈਚਾਰੇ ਨੂੰ, ਸਮੁੱਚੇ ਐਸਸੀ ਐਸਟੀ ਭਾਈਚਾਰੇ ਦੇ ਮੂਹਰੇ ਤੂੰ ਸਾਡੇ ਰਹਿਬਰਾਂ ਦੀ ਬੇਇੱਜ਼ਤੀ ਨਹੀਂ ਕਰ ਸਕਦਾ। ਤੇ ਅੱਜ ਪੂਰੇ ਪੰਜਾਬ ਦੇ ਸਫਾਈ ਕਰਮਚਾਰੀ ਰੋਸ ਹੜਤਾਲ ਤੇ ਨੇ। ਇਹ ਪੰਜਾਬ ਦੇ ਬਰਨਾਲੇ ਜ਼ਿਲ੍ਹੇ ਦੇ ਸਫਾਈ ਕਰਮੀਆਂ ਨੂੰ ਇਸ ਗੱਲ ਦਾ ਸਿਜਦਾ ਕਰਦੇ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਆਵਾਜ਼ ਦਿੱਤੀ। ਸਾਡੇ ਪ੍ਰਧਾਨ ਜੀ ਗੁਲਸ਼ਨ ਜੀ ਬਰਨਾਲੇ ਵਾਲੇ ਨੇ, ਅਸੀਂ 2-3 ਦਿਨ ਪਹਿਲਾਂ ਭਾਰਤੀ ਸੰਵਿਧਾਨ ਚੇਤਨਾ ਮੰਚ ਦੇ ਆਗੂ ਇਕੱਠੇ ਹੋਏ। ਜਦੋਂ ਅਮਿਤ ਸ਼ਾਹ ਦੀ ਗੱਲ ਚੱਲੀ ਦੋਸਤੋ, ਮੈਂ ਹੁਣ ਉਸ ਬੈਕ ਤੇ ਆਵਾਂ ਕਿ ਅਮਿਤ ਸ਼ਾਹ ਸੰਵਿਧਾਨ ਦੇ ਉੱਤੇ ਚਰਚਾ ਕਰ ਰਹੇ ਸੀ ਕਈ ਦਿਨਾਂ ਤੋਂ। 75 ਸਾਲ ਹੋ ਗਏ ਦੇਸ਼ ਦੇ ਵਿੱਚ ਸੰਵਿਧਾਨ ਲਾਗੂ ਹੋਏ ਨੂੰ। ਸੰਵਿਧਾਨ ਲਾਗੂ ਹੋਣ ਦੇ 75 ਸਾਲ ਪੂਰੇ ਹੋਣ ਤੇ ਸੰਵਿਧਾਨ ਦੇ ਉੱਤੇ ਚਰਚਾ ਹੁੰਦੀ ਹੈ ਕਿ ਸੰਵਿਧਾਨ ਦੇ ਬਦੌਲਤ ਸਾਨੂੰ ਕੀ ਮਿਲਿਆ, ਸੰਵਿਧਾਨ ਦੇ ਵਿੱਚ ਕਿੰਨਾ ਕਿੰਨਾ ਰਹਿਬਰਾਂ ਨੇ, ਮਹਾਂਪੁਰਸ਼ਾਂ ਨੇ ਘਾਲਣਾ ਘਾਲ ਕੇ ਉਹਦੇ ਵਿੱਚ ਵਿਵਸਥਾਵਾਂ ਕੀਤੀਆਂ। ਤਾਂ ਅਮਿਤ ਸ਼ਾਹ ਦੀ ਜਦੋਂ ਵਾਰੀ ਆਈ ਤਾਂ ਉਸ ਦੇ ਪਹਿਲੇ ਸ਼ਬਦ ਸੀ, ਤੁਸੀਂ ਟੈਲੀਵਿਜ਼ਨਾਂ ਤੇ ਅੱਜ ਵੀ ਦੇਖ ਸਕਦੇ ਹੋ, YouTube ਤੇ ਅੱਜ ਵੀ ਦੇਖ ਸਕਦੇ ਹੋ, ਉਹਨਾਂ ਨੇ ਕਹਿੰਦੇ ਨੇ ਰਾਸ਼ਟਰਪਤੀ ਧਨਖੜ ਜੀ, ਜਗਦੀਪ ਧਨਖੜ ਜੀ ਬੈਠੇ ਨੇ, ਉਪ ਰਾਸ਼ਟਰਪਤੀ, ਰਾਜ ਸਭਾ ਦੇ ਚੇਅਰਮੈਨ ਨੇ, ਉਹਨਾਂ ਨੂੰ ਬੋਲਦੇ ਆ, "अध्यक्ष महोदया, आज हिंदुस्तान में फैशन हो गया है अंबेडकर, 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 अंबेडकर करने का। और इतनी बार जेकर अंबेडकर का नाम की जगह भगवान का नाम रटा जाता तो इन लोगों को सात जन्मों तक स्वर्ग मिल जाता।" ਇਸ ਗੱਲ ਤੋਂ ਸਿੱਧ ਹੁੰਦਾ ਕਿ ਅਮਿਤ ਸ਼ਾਹ ਦੀ ਪਾਰਟੀ ਦੇ, ਅਮਿਤ ਸ਼ਾਹ ਦੇ ਥਿੰਕ ਟੈਂਕਰਾਂ ਨੇ ਕਿੰਨੀ ਨਫ਼ਰਤ ਅਮਿਤ ਸ਼ਾਹ ਦੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਸਾਡੇ ਪ੍ਰਤੀ, ਸਾਡੇ ਰਹਿਬਰਾਂ ਪ੍ਰਤੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਪ੍ਰਤੀ ਭਰੀ ਹੋਈ ਹੈ। ਅਸੀਂ ਇਸ ਗੱਲ ਦਾ ਜਵਾਬ ਮੰਗਦੇ ਹਾਂ ਅਮਿਤ ਸ਼ਾਹ ਤੋਂ ਕਿ ਅਮਿਤ ਸ਼ਾਹ, ਜਿਸ ਭਗਵਾਨ ਦੀ ਤੂੰ ਗੱਲ ਕਰਦਾ ਹੈ, ਇਹ ਭਗਵਾਨ ਬਾਬਾ ਸਾਹਿਬ ਤੋਂ ਪਹਿਲਾਂ ਵੀ ਸੀ ਤੇ ਅੱਜ ਵੀ ਹੈ। ਜਿਸ ਕਾਲਪਨਿਕ ਭਗਵਾਨ ਦੇ ਨਾਂ ਤੇ ਤੁਸੀਂ ਸਾਡੇ ਦੇਸ਼ ਦੇ ਉੱਤੇ ਰਾਜ ਕਰ ਰਹੇ ਹੋ, ਸਾਡੀ ਦੇਸ਼ ਦੀ ਭੋਲੀ ਭਾਲੀ ਜਨਤਾ ਨੂੰ ਗੁੰਮਰਾਹ ਕਰਦੇ ਹੋ, ਉਹ ਭਗਵਾਨ ਦੀ ਔਕਾਤ ਸਾਨੂੰ ਨਾ ਦੱਸ। ਉਹਨਾਂ ਭਗਵਾਨਾਂ ਨੇ ਹੀ ਸਾਡੀ ਹਾਲਤ ਮਾੜੀ ਕੀਤੀ ਹੈ, ਪਰ ਸਾਡਾ ਭਗਵਾਨ ਡਾਕਟਰ ਅੰਬੇਦਕਰ ਹੈ ਤੇ ਕਿਸੇ ਵੀ ਭਗਵਾਨ ਨਾਲੋਂ ਵੱਧ ਤਾਕਤਵਰ ਹੈ। ਅਸੀਂ ਇਸ ਗੱਲ ਲਈ ਚੈਲੰਜ ਕਰਦੇ ਹਾਂ ਅਮਿਤ ਸ਼ਾਹ ਨੂੰ, ਅਮਿਤ ਸ਼ਾਹ ਦੇ ਸਾਥੀਆਂ ਨੂੰ, ਪੂਰੀ ਭਾਰਤ ਸਰਕਾਰ ਨੂੰ ਜਾਂ ਉਹਦੇ ਸਾਥੀ ਜਿਹੜੇ ਟੋਲਾ ਫਿਰਦਾ ਨਾਲ ਉਹਨਾਂ ਦਾ, ਕਿ ਜੇ ਤੁਹਾਡੇ ਭਗਵਾਨਾਂ ਦੇ ਵਿੱਚ ਇੰਨੀ ਤਾਕਤ ਸੀ ਤਾਂ ਉਹ ਸਾਡੇ ਭਗਵਾਨ ਦਾ ਲਿਖਿਆ ਹੋਇਆ ਮੇਟ ਦੇਣ। ਇਹਨਾਂ ਦੇ ਭਗਵਾਨਾਂ ਦੀ ਬਦੌਲਤ, ਇਹਨਾਂ ਦੇ ਧਾਰਮਿਕ ਗ੍ਰੰਥਾਂ ਦੀ ਬਦੌਲਤ ਤੁਹਾਨੂੰ ਕੂੜਾ ਚੱਕਣ ਤੋਂ ਸਿਵਾਏ, ਤੁਹਾਨੂੰ ਉੱਚ ਵਰਗ ਦੀ ਸੇਵਾ ਕਰਨ ਤੋਂ ਸਿਵਾਏ ਕੋਈ ਅਧਿਕਾਰ ਨਹੀਂ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਇਹਨਾਂ ਦੇ ਭਗਵਾਨਾਂ ਦੇ ਰੂਪਾਂ ਦੇ ਵਿੱਚ ਅਸੀਂ ਫਿਲਮਾਂ ਦੇ ਵਿੱਚ ਦੇਖ ਸਕਦੇ ਹਾਂ, ਅਸੀਂ ਨਾਟਕਾਂ 'ਚ ਦੇਖਦੇ ਹਾਂ ਕਿ ਕਿਵੇਂ ਸਾਡੇ ਸੰਭੂਕ ਰਿਸ਼ੀ ਨੂੰ ਭਗਵਾਨ ਆ ਕੇ ਕਤਲ ਕਰਦੇ ਆ ਕਿ ਇਹ ਸ਼ੂਦਰਾਂ ਨੂੰ, ਆਦੀਵਾਸੀਆਂ ਨੂੰ ਪੜ੍ਹਾ ਰਹੇ ਆ। ਇਹਨਾਂ ਦੇ ਡਾਇਰੈਕਟਰਾਂ ਦੁਆਰਾ ਬਣਾਈਆਂ ਹੋਈਆਂ ਫਿਲਮਾਂ ਨੇ, ਇਹਨਾਂ ਦੇ ਡਾਇਰੈਕਟਰਾਂ ਦੁਆਰਾ ਬਣਾਈਆਂ ਹੋਈਆਂ ਰਮਾਇਣਾਂ ਨੇ, ਉਹ ਸਭ ਕੁਝ ਚੱਲਦਾ ਅਸੀਂ ਦੇਖ ਰਹੇ ਹਾਂ। ਪਰ ਜਦੋਂ ਸਾਡਾ ਭਗਵਾਨ ਪੈਦਾ ਹੋ ਗਿਆ, ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਜਨਮ ਲੈ ਲਿਆ, ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਆਪਣੀ ਪੂਰੀ ਜ਼ਿੰਦਗੀ ਸਾਡੇ ਤੇ ਲਾ ਦਿੱਤੀ, ਤਾਂ 26 ਜਨਵਰੀ 1950 ਨੂੰ ਉਹਨਾਂ ਸਾਰੇ ਭਗਵਾਨਾਂ ਦਾ ਮਲੀਆਮੇਟ ਕਰਦੇ ਜਦੋਂ ਸਾਡੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਕੀਤਾ, ਤੇ ਉਸ ਦਿਨ ਬਾਬਾ ਸਾਹਿਬ ਬਹੁਤ ਹੱਸੇ, ਹੱਸ ਰਹੇ ਸੀ, ਬੜੇ ਖੁਸ਼ ਹੋ ਰਹੇ ਸੀ। ਤਾਂ ਉਹਨਾਂ ਦੇ ਕੋਲੀਗ ਕੈਬਨਿਟ ਮੰਤਰੀ ਮੌਲਾਨਾ ਅਬੁਲ ਕਲਾਮ ਆਜ਼ਾਦ ਜੀ ਉਹਨਾਂ ਨੂੰ ਪੁੱਛਦੇ ਆ, ਬਾਬਾ ਸਾਹਿਬ, ਤੁਸੀਂ ਤਾਂ ਪੂਰੀ ਜ਼ਿੰਦਗੀ ਹਮੇਸ਼ਾ ਲਾਲ ਹੀ ਰਹਿੰਦੇ ਹੋ, ਸੀਰੀਅਸ ਹੀ ਹੁੰਦੇ ਹੋ, ਜਦੋਂ ਵੀ ਪਾਰਲੀਮੈਂਟ ਆਉਂਦੇ ਹੋ, ਜਦੋਂ ਵੀ ਸਾਰਾ ਸਾਰਾ ਦਿਨ ਤੁਸੀਂ ਬਹਿਸਾਂ ਕਰਦੇ ਹੋ, ਤੁਹਾਡੇ ਮੂੰਹ ਤੇ ਹਮੇਸ਼ਾ, ਤੁਹਾਡੇ ਚਿਹਰੇ ਤੇ ਗੁੱਸਾ ਹੁੰਦਾ। ਅੱਜ ਕੀ ਗੱਲ ਹੋਈ ਆ, ਤੁਸੀਂ ਅੱਜ ਇੰਨੇ ਕਿਉਂ ਖੁਸ਼ ਹੋ? ਚਾਹ ਵਾਲੇ ਟੇਬਲ ਤੇ ਬੈਠੇ ਸਾਡੇ ਪਾਰਲੀਮੈਂਟ ਦੀ ਕੰਟੀਨ ਦੇ ਵਿੱਚ ਬਾਬਾ ਸਾਹਿਬ ਕਹਿੰਦੇ, ਕਲਾਮ ਸਾਹਿਬ, ਅੱਜ ਮੈਂ ਇਸ ਲਈ ਖੁਸ਼ ਹਾਂ ਕਿਉਂਕਿ ਮੈਂ ਅਖੌਤੀ ਭਗਵਾਨਾਂ ਦੇ ਅੱਜ ਆਪਰੇਸ਼ਨ ਕਰ ਦਿੱਤੇ, ਉਹ ਸਾਰੀਆਂ ਤਮਾਮ ਦੇਵੀਆਂ ਦੇ ਅੱਜ ਮੈਂ ਨਸਬੰਦੀ ਕਰ ਦਿੱਤੀ। ਅੱਗੇ ਤੋਂ ਭਾਰਤ ਦੇ ਵਿੱਚ ਕੋਈ ਦੇਵੀ ਦੇਵਤਾ ਪੈਦਾ ਨਹੀਂ ਹੋਊ। ਇੱਥੋਂ ਦੇ ਰਾਜੇ ਕਿਸੇ ਰਾਣੀ ਦੇ ਪੇਟੋਂ ਨਹੀਂ ਪੈਦਾ ਹੋਣਗੇ, ਹੁਣ ਮੱਤ ਪੇਟੀਆਂ ਚੋਂ ਪੈਦਾ ਹੋਣਗੇ। ਤੇ ਉਸ ਦਾ ਜਿਹੜਾ ਮੂਲ ਨਿਵਾਸੀ ਹੈ, ਪਹਿਲਾਂ ਦਲਿਤ ਜਿਹੜੇ ਬਣਾ ਕੇ ਰੱਖੇ ਸੀ ਨਾ, ਉਹ ਮੂਲ ਨਿਵਾਸੀ ਬਣ ਚੁੱਕੇ ਆ। ਬਾਬਾ ਸਾਹਿਬ ਦਾ 50 ਕੁ ਸਾਲ ਦੇ ਵਿੱਚ ਉਹਨਾਂ ਕੋਲ ਤਾਕਤ ਆ ਚੁੱਕੀ ਆ। ਹੁਣ ਇਹ ਨਹੀਂ ਹੈ ਕਿ ਤੁਸੀਂ ਪਹਿਲਾਂ ਵਾਲੀਆਂ ਚਾਲਾਂ ਚੱਲਦੇ ਹੋਗੇ ਤੇ ਤੁਸੀਂ ਆਪਣਾ ਰਾਜ ਭਾਗ ਵਾਪਸ ਲੈ ਆਓਗੇ। ਉਹ ਗੱਲਾਂ ਭੁੱਲ ਜਾਣ ਤੇ ਬਾਬਾ ਸਾਹਿਬ ਬਾਰੇ ਇੱਕ ਵੀ ਸ਼ਬਦ, ਕੋਈ ਵੀ, ਕਿੱਡੀ ਵੀ ਤਾਕਤ ਆ, ਉਹ ਬੋਲਣ ਦਾ ਹੀਆ ਨਾ ਕਰੇ। ਅੱਜ ਤਾਂ ਉਸ ਦਾ ਸ਼ਾਂਤਮਈ ਜਵਾਬ ਦਿੱਤਾ ਜਾ ਰਿਹਾ, ਵਰਨਾ ਉਹਨਾਂ ਨੂੰ ਫੜ ਕੇ ਫਿਰ ਘੜੀਸਿਆ ਜਾਊ ਤੇ ਤੁਹਾਨੂੰ ਪਤਾ ਫਿਰ ਜਿਹੜੇ ਸਮਾਜ ਸਾਡਾ ਜਿਸ ਤਰ੍ਹਾਂ ਸਜ਼ਾ ਦਿੰਦਾ, ਉਹ ਦਿੱਤੀਆਂ ਜਾਣਗੀਆਂ ਸਜ਼ਾਵਾਂ। ਸੋ ਸਾਡੀ ਗੁਜ਼ਾਰਿਸ਼ ਆ, ਅਸੀਂ ਉਹਨਾਂ ਤਮਾਮ ਤਾਕਤਾਂ ਨੂੰ ਅੱਜ ਆਗਾਹ ਕਰਦੇ ਹਾਂ, ਚੇਤਾਵਨੀ ਦਿੰਦੇ ਹਾਂ ਕਿ ਅੱਗੇ ਤੋਂ ਬਾਬਾ ਸਾਹਿਬ ਦੇ ਬਾਰੇ ਇੱਕ ਵੀ ਸ਼ਬਦ ਆ ਜਿਹੜਾ ਜਾਂ ਸਾਡੇ ਰਹਿਬਰਾਂ ਬਾਰੇ ਨਾ ਬੋਲਿਆ ਜਾਵੇ। ਤੇ ਅਸੀਂ ਉਹਨਾਂ ਨੂੰ ਲੱਖ ਲਾਹਨਤ ਪਾਉਂਦੇ ਹਾਂ ਕਿ ਤੂੰ ਵੀ ਅਮਿਤ ਸ਼ਾਹ, ਜੇ ਤੇਰੀ ਮਾਂ ਜਿਹੜੀ ਤੇਰੀ ਭੈਣ ਆ, ਤੇਰੀਆਂ ਬੇਟੀਆਂ ਨੇ, ਜਿਨ੍ਹਾਂ ਨੂੰ ਤੇਰੇ ਦੇਵਤਿਆਂ ਨੇ ਤਾਂ ਕੋਈ ਪਾਵਰ ਦਿੱਤੀ ਨਹੀਂ ਸੀ, ਉਹ ਬਾਬਾ ਸਾਹਿਬ ਦੇ ਕਰਕੇ ਅੱਜ ਮਾਨ ਸਨਮਾਨ ਦੀ ਜ਼ਿੰਦਗੀ ਜਿਉਂਦੇ ਨੇ। ਇਸ ਕਰਕੇ ਉਹਨਾਂ ਨੂੰ ਸਾਡੀ ਲਾਹਨਤ ਆ ਔਰ ਅੱਗੇ ਤੋਂ ਸੁਝਾ ਕੇ ਘੱਟੋ ਘੱਟ ਸੋਚ ਕੇ ਬੋਲਣ। ਉਹ ਬਹੁਤ ਵੱਡੇ ਅਹੁਦੇ ਤੇ ਬੈਠੇ ਨੇ, ਮਾਣਯੋਗ ਸਨਮਾਨਯੋਗ ਅਹੁਦੇ ਤੇ ਬੈਠੇ ਨੇ। ਧੰਨਵਾਦ।
ਸਫਾਈ ਸੇਵਕ ਯੂਨੀਅਨ ਵੱਲੋਂ ਸਵੇਰ ਤੋਂ ਲੈ ਕੇ ਹੜਤਾਲ ਵੀ ਕੀਤੀ ਗਈ ਹੈ ਔਰ ਹੁਣ ਅਸੀਂ ਰੋਸ ਮੁਜ਼ਾਹਰਾ ਕਰਦੇ ਹੋਏ ਅਮਿਤ ਸ਼ਾਹ ਦਾ ਪੁਤਲਾ ਫੂਕ ਰਹੇ ਹਾਂ।
ਸਾਰਾ ਪੰਜਾਬ में जी।
ਪੂਰੇ ਪੰਜਾਬ ਭਰ ਦੇ ਵਿੱਚ ਸਫਾਈ ਸੇਵਕਾਂ ਵੱਲੋਂ ਜੀ ਇੱਕ ਦਿਨ ਦੀ ਹੜਤਾਲ ਕਰਕੇ ਅਮਿਤ ਸ਼ਾਹ ਦੇ ਖਿਲਾਫ ਇਹ ਰੋਸ ਮਾਰਚ ਕੱਢਿਆ ਜਾ ਰਿਹਾ ਹੈ।
ਸਾਰਾ ਪੰਜਾਬ में ਹੜਤਾਲ ਹੈ। ਹਾਂ ਜੀ।
ਜੋ ਸਾਡੇ ਉਹਨਾਂ ਨੇ ਬਾਬਾ ਸਾਹਿਬ ਨੂੰ ਆਹ ਸਖਤ ਨਿੰਦਣਯੋਗ ਸ਼ਬਦ ਬੋਲੇ ਨੇ, ਇਹਦੇ ਨਾਲ ਸਾਡੇ ਦਿਲਾਂ ਨੂੰ ਬਹੁਤ ਠੇਸ ਪਹੁੰਚੀ ਹੈ। ਬਾਬਾ ਸਾਹਿਬ ਦੇ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਕੋਈ ਬਾਬਾ ਸਾਹਿਬ ਨੂੰ ਕੋਈ ਅਪਸ਼ਬਦ ਬੋਲੇ।
ਹਾਂਜੀ, ਸਭ ਤੋਂ ਪਹਿਲਾਂ ਤਾਂ ਕੁਮਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਦੇ ਰੋਸ ਪ੍ਰਦਰਸ਼ਨ ਨੂੰ ਜਿਹੜਾ ਕਵਰ ਕਰਨ ਆਏ ਆ ਆਪਣੇ ਚੈਨਲ ਰਾਹੀਂ। ਅਸੀਂ
निकलो बाहर मकानों से,
ਜੰਗ ਲੜੋ ਬੇਈਮਾਨੋਂ ਸੇ।
ਇੱਛਾ ਤੂੰ
ਬਣਾ ਲੈ, ਪਿੱਛੇ ਤੱਕ ਜਾਣ ਦੇ, ਖੜ ਜਾ। ਸਹੀ ਫੜ ਕੇ ਰੱਖੋ ਇਸ ਭੈਣ ਦੀ।
ਬਾਬਾ ਸਾਹਿਬ ਨੂੰ ਮੰਨੇ ਸੰਸਾਰ, ਅਮਿਤ ਸ਼ਾਹ ਜਾਣੇ ਕੀ ਗਵਾਰ। ਬਾਬਾ ਸਾਹਿਬ ਨੂੰ ਮੰਨੇ ਸੰਸਾਰ, ਅਮਿਤ ਸ਼ਾਹ ਜਾਣੇ ਕੀ ਗਵਾਰ। ਅਮਿਤ ਸ਼ਾਹ ਤੂੰ ਜ਼ੀਰੋ ਹੈ, ਅਮਿਤ ਸ਼ਾਹ ਤੂੰ ਜ਼ੀਰੋ ਹੈ। निकलो बाहर मकानों से, निकलो बाहर मकानों से। बाबा के सम्मान में पूरा देश मैदान में, बाबा के सम्मान में, बाबा के सम्मान में। गृह मंत्री अमित शाह मुर्दाबाद, अमित शाह मंत्री मुर्दाबाद। बाबा साहेब अमर रहे, बाबा साहेब अमर रहे, अमर रहे, अमर रहे। बाबा साहेब डॉक्टर भीमराव अंबेडकर अमर रहे। बाबा साहेब डॉक्टर भीमराव अंबेडकर जी अमर रहे। अमित शाह तू जीरो है, अमित शाह सम्मान में,
ਅੱਗੇ ਤਾਂ ਪਰਾਂ ਯਾਰ।
बाबा के सम्मान में पूरा देश मैदान में।
ਹਾਂਜੀ, ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਵੀਰ ਭੈਣ ਸ਼ਾਮਲ ਹੋਏ ਨੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ, ਕਿਰਪਾ ਕਰਕੇ ਖਿੰਡ ਕੇ ਖੜ੍ਹ ਜਾਓ। ਤੇ ਪੁਲਿਸ ਮੁਲਾਜ਼ਮ ਆਏ ਆ, ਉਹਨਾਂ ਨੂੰ ਬੇਨਤੀ ਹੈ ਕਿ 10 ਮਿੰਟ ਦਾ ਜਿਹੜਾ ਪ੍ਰਦਰਸ਼ਨ ਆ, ਉਹ ਟ੍ਰੈਫਿਕ ਨੂੰ ਕਨਵਰਟ ਕਰ ਦੇਣ ਤੇ ਆਪਾਂ
ਮਾਸਟਰਾਂ ਦਾ ਤੇ ਉਹਨਾਂ ਦਾ ਲਿਖਣਾ, ਬਾਕੀ ਦਾ ਮੈਂ ਬਣਾ
ਹੈਲੋ। ਅੱਗ ਦੇ ਭਾਂਬੜ ਬਲ ਰਹੇ ਨੇ ਤੇ ਜਿਸ ਨੂੰ ਅਸੀਂ ਅੱਜ ਸ਼ਾਂਤਮਈ ਤਰੀਕੇ ਨਾਲ ਉਹਦਾ ਜਵਾਬ ਦੇਣ ਜਾ ਰਹੇ ਹਾਂ ਕਿ ਅਮਿਤ ਸ਼ਾਹ ਜੀ ਸਾਡੇ ਦੇਸ਼ ਦੀਆਂ ਰਾਣੀਆਂ ਦੇ ਪੇਟੋਂ ਨਹੀਂ ਜੰਮਦੇ ਹੁਣ। ਤਾਂ ਉਸ ਦਿਨ ਤੋਂ ਲੈ ਕੇ ਤਮਾਮ ਉਹ ਲੋਕ ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਖਤਮ ਕਰਕੇ ਦੁਬਾਰੇ ਫਿਰ ਪਹਿਲਾਂ ਵਾਲੀ ਵਿਵਸਥਾ ਲਿਆਉਣੀ ਚਾਹੁੰਦੇ ਨੇ, ਉਹ ਗਾਹੇ ਬਗਾਹੇ ਬਾਬਾ ਸਾਹਿਬ ਬਾਰੇ ਬੋਲਦੇ ਨੇ, ਭਾਰਤੀ ਸੰਵਿਧਾਨ ਨੂੰ ਬਦਲਣ ਦੀਆਂ ਮਨਸ਼ਾਵਾਂ ਲੈ ਕੇ ਆਉਂਦੇ ਨੇ। ਅਮਿਤ ਸ਼ਾਹ ਦੀ ਪਾਰਟੀ ਦਾ ਇਹ ਪ੍ਰੋਗਰਾਮ ਸੀ, ਜਿਹੜਾ ਪਹਿਲਾਂ ਵੀ ਇੱਕ ਵਾਰੀ ਉਹਨਾਂ ਦਾ ਰਥ ਰੁਕਿਆ। ਆਪਾਂ ਦੇਖਦੇ ਹਾਂ, ਜੇਕਰ ਉਹਨਾਂ ਨੇ ਪ੍ਰੋਗਰਾਮ ਉਲੀਕਿਆ ਸੀ ਬੀਜੇਪੀ ਨੇ ਕਿ ਜੇਕਰ ਅਸੀਂ 400 ਸੀਟਾਂ ਲੈ ਜਾਂਦੇ ਹਾਂ ਤਾਂ ਅਸੀਂ ਸੰਵਿਧਾਨ ਬਦਲ ਦਿਆਂਗੇ, ਪਰ ਦੇਸ਼ ਦੇ ਵਿੱਚ ਲੋਕਾਂ ਨੇ, ਲੋਕਾਂ ਨੂੰ ਇਸ ਜਿਹੜੇ ਸੰਵਿਧਾਨ ਦਾ ਆਨੰਦ ਮਾਣ ਰਹੇ ਨੇ, ਉਹਨਾਂ ਨੇ ਅਮਿਤ ਸ਼ਾਹ ਦੀ ਵਰਗੀਆਂ ਤਾਕਤਾਂ ਨੂੰ ਪਛਾੜਿਆ। ਬੇਸ਼ੱਕ ਉਹਨਾਂ ਨੇ, ਅਸੀਂ ਇਹ ਕਹਿੰਦੇ ਆ ਕਿ ਈਵੀਐਮ ਦੀ ਸਹਾਇਤਾ ਨਾਲ ਆਪਣੀ ਸਰਕਾਰ ਬਦਲਤੀ, ਪਰ ਉਹ ਫਿਰ ਕੋਝੀਆਂ ਚਾਲਾਂ ਚੱਲ ਰਹੇ ਜਿਹੜੀਆਂ ਨਹੀਂ ਕਾਮਯਾਬ ਹੋਣਗੀਆਂ। ਅਸੀਂ ਬਾਬਾ ਸਾਹਿਬ ਦੇ ਜੋ ਦਿੱਤਾ ਖਾ ਰਹੇ ਹਾਂ ਤੇ ਅਸੀਂ ਤਮਾਮ ਉਹਨਾਂ ਤਾਕਤਾਂ ਨੂੰ ਫਿਰ ਕਹਿੰਦੇ ਆ ਕਿ ਪਹਿਲਾਂ ਵਾਲੀ ਗੱਲ ਨਹੀਂ ਰਹੀ, ਉਹ ਗੱਲਾਂ ਬਦਲ ਗਈਆਂ। 75 ਸਾਲ ਹੋ ਗਏ ਅੱਜ ਦੇ
ਗੱਲ ਅਮਿਤ ਸ਼ਾਹ ਦਾ ਕੀ, ਬੀਜੇਪੀ ਦਾ ਕੀ, ਉਹਨਾਂ ਦੇ ਫਰਿਸ਼ਤੇ ਵੀ ਮਾਫੀ ਮੰਗਣਗੇ।
ਕਿਉਂਕਿ ਜਿੰਨੇ ਵੀ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਆਪਣੇ ਦੇਸ਼ ਭਾਰਤ 'ਚ ਨੇ, ਉਹਨਾਂ ਦੀਆਂ ਰਾਤਾਂ ਦੀਆਂ ਨੀਂਦਾਂ ਗਾਇਬ ਕਰ ਦਾਂਗੇ ਅਸੀਂ, ਜੇ ਉਹਨਾਂ ਨੇ ਸੌਰੀ ਫੀਲ ਨਹੀਂ ਮੰਗੀ। ਔਰ ਮੈਂ ਤਾਂ ਇੱਥੇ ਤੱਕ ਵੀ ਕਹਾਂਗਾ, ਜੋ ਦੇਸ਼ ਦੀ ਰਾਸ਼ਟਰਪਤੀ ਹੈ, ਉਹਨਾਂ ਤੋਂ ਅਸੀਂ ਇਹ ਮੰਗ ਕਰਾਂਗੇ ਵੀ ਇਸ ਤਰ੍ਹਾਂ ਦੇ ਤੜੀਵਾਰ ਇਨਸਾਨ ਨੂੰ, ਜਿਨ੍ਹਾਂ ਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਵਾ, ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਬਰਖਾਸਤ ਕਰਕੇ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕਰਕੇ ਜੇਲ੍ਹ ਦੇ ਵਿੱਚ ਧੱਕਣਾ ਚਾਹੀਦਾ ਗਾ।
ਜਨਤਾ ਪਾਰਟੀ ਸੱਤਾ ਦੇ ਵਿੱਚ ਆਈ ਆ, ਮੋਦੀ ਪ੍ਰਧਾਨ ਮੰਤਰੀ ਬਣਿਆ। ਅਸਲ 'ਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵਿਚਾਰਧਾਰਾ, ਜਿਹੜੀ ਆਰਐਸਐਸ ਦੇ ਵਿਚਾਰਧਾਰਕ ਪਦ ਚਿੰਨ੍ਹਾਂ ਤੇ ਚੱਲ ਰਹੀ ਹੈ, ਉਹ ਬਹੁਤ ਸਾਰੇ ਸਾਥੀਆਂ ਨੇ ਬੋਲਤਾ ਕਿ ਉਹਨਾਂ ਦਾ ਭਾਰਤ ਦੇ ਵਿੱਚ ਉਦੇਸ਼ ਕੀ ਹੈ, ਉਹ ਕਰਨਾ ਕੀ ਚਾਹੁੰਦੇ ਆ। ਇਹ ਬਕਾਇਦਾ ਜੋ ਕੁਝ।